ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜੇ ਸੀ ਪਿੰਡ ਰਾਜੋਮਾਜਰੇ ਤੇ ਤੁਹਾਨੂੰ ਦਿਖਾਉਣਾ ਵੀਰੇ ਗਊ ਇੱਕ ਬਾਈ ਕੋਲੇ ਤੇ ਜਰਸੀ ਗਊ ਆ ਵੀਰੇ, ਗਾਂ ਵਿਕਾਊ ਆ। ਗਾਂ ਵੀਰੇ ਬਹੁਤ ਸੋਹਣੀ ਆ ਯਾਰ। ਤੇ ਪਿੱਛੇ ਬੱਚੀ ਆ, ਪਿੱਛੇ ਬੱਚੀ ਆ ਵੀਰੇ।
ਹਾਂ, ਬੱਚੀ ਆ ਵੀਰੇ।
ਤੇ ਪਿੰਡ ਰਾਜੋਮਾਜਰਾ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਕੋਲ। ਤੇ ਜਰਸੀ ਗਊ ਆ ਵੀਰੇ, ਗਊ ਬਹੁਤ ਸੋਹਣੀ ਆ। ਤੇ ਬਾਕੀ ਵੀਰੇ ਗਾਂ ਦਾ ਅਡਰ ਉਡਰ ਬਹੁਤ ਵਧੀਆ ਯਾਰ, ਠੰਡੀ ਸਾਊ ਸੀਲ ਆ। ਬਾਕੀ ਵੀਰੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਜਿਹੜੇ ਬਾਈ ਕੋਲੇ ਗਾਂ ਹੈਗੀ। ਤੇ
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ। ਅੱਜ ਵੀਰੇ ਤੀਜਾ ਦਿਨ ਸੂਈ ਨੂੰ ਆ, ਤੇਰਾਂ ਚੌਦਾਂ ਕਿਲੋ ਬੌਲੀ ਆ ਬੱਚੀ ਥੱਲੇ ਤੇ ਦੂਜੇ ਸੂਏ ਆ, ਮਗਰ ਬੱਚੀ ਆ, ਬੱਚੀ ਦੇ ਨਾੜੂਆ ਨਾਲ ਆ। ਆਹ ਦੇਖ ਲਓ, ਲੈ ਬੱਚੀ ਦੇ ਨਾੜੂਆ ਨਾਲ ਆ, ਤੀਜੇ ਦਿਨ ਤੀਜਾ ਦਿਨ ਸੂਈ ਨੂੰ ਆ ਬੱਚੀ ਨੂੰ। ਲੋ ਆਪਾਂ ਤੋੜ ਕੇ ਵੀ ਦਿਖਾ ਦਿੰਦੇ ਆ ਬੱਚੀ।
ਮੋੜ ਲਿਆ ਬਸ।
ਚੱਕੀ ਚੱਕੀ ਲੱਕੀ ਸੀ।
ਲਓ ਜੀ ਵੀਰੇ, ਗਊ ਤੁਹਾਨੂੰ ਦਿਖਾਈ ਤੋਰ ਕੇ ਆਪਣੇ, ਗਊ ਜਮਾਂ ਸਹੀ ਆ, ਓਕੇ ਆ ਬਿਲਕੁਲ। ਤੇ ਹੁਣ ਆਪਾਂ ਬਾਈ ਬਾਈ ਤੋਂ ਪੁੱਛਦੇ ਦਾ ਮੁੱਲ, ਦੁੱਧ ਤੇ ਦੇਣੀ ਕਿੰਨੇ ਦੀ ਆ ਤੇ ਬਾਈ ਦੀ ਲੋਕੇਸ਼ਨ, ਸਾਰਾ ਕੁਛ। ਹਾਂਜੀ,
ਬਾਈ ਆਪਾਂ ਮੁੱਲ ਫੋਨ ਤੇ ਕਰਾਂਗੇ, ਕਈ ਵਪਾਰੀ ਵਪਾਰੀ ਵੀਰ ਮੁੱਲ ਲਾ ਰਹੇ ਨੇ, ਆਲਾ ਵੇਚਣ ਵਾਲਾ ਕਈ ਵਾਰ ਫਿਰ ਆਲਾ ਇਤਰਾਜ਼ ਕਰਦਾ ਨਾ।
ਠੀਕ ਹੈ ਜੀ।
ਹਾਂ, ਵਪਾਰੀ ਵੇਚਣ ਵਾਲਾ ਮੁੱਲ ਲਾ ਰਿਹਾ ਬੱਚੀ ਤੇ।
ਤੇ ਲਓ ਜੀ ਵੀਰੇ, ਜੇਕਰ ਭਰਾ ਨੂੰ ਕਿਸੇ ਗਾਂ ਦੀ ਲੋੜ ਆ ਹਨਾ, ਤਾਂ ਇਹ ਗਾਂ ਖੜੀ ਆ ਵੀਰੇ ਪਿੰਡ ਰਾਜੋਮਾਜਰਾ, ਧੂਰੀ ਦੇ ਕੋਲ, ਜ਼ਿਲ੍ਹਾ ਸੰਗਰੂਰ। ਬਾਈ ਦਾ ਨਾਮ ਸਿਮਰਨਜੀਤ ਸਿੰਘ ਨਾਮ ਆ ਤੇ ਨੰਬਰ ਆਪਣਾ ਪਾਇਆ ਹੋਇਆ ਉਹਦੇ ਉੱਪਰ, ਸਕਰੀਨ ਦੇ ਉੱਪਰ ਨੰਬਰ ਪਾਤਾ ਤੇ ਗਾਂ ਨਾਲ। ਤੇ ਲੇਵੇ ਦੀ ਵੀਰੇ ਗਾਂ ਬਹੁਤ ਸੁਨੱਖੀ ਆ, ਅਡਰ ਕੁਆਲਿਟੀ ਫੁੱਲ ਘੈਂਟ ਆ ਯਾਰ। ਦੇਖੋ, ਕੋਈ ਸ਼ੈਡ ਨਹੀਂ, ਕੋਈ ਫੈੜ ਨਹੀਂ ਹੈਗੀ। ਦੇਖੋ, ਬਾਕੀ ਥਣ ਥਣ ਬਹੁਤ ਪੋਲੇ ਨੇ। ਤੇ ਬਾਕੀ ਵੀਰੇ ਥਣਾਂ ਦੀ ਗਰੰਟੀ ਹੋਊ ਸਾਰੇ ਕਾਸੇ ਦੀ, ਸਾਊ ਸੀਲ ਆ, ਮਾਰਦੀ ਨਹੀਂ ਹੈਗੀ। ਤੇ ਬਾਕੀ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ, ਰੇਟ ਵਾਜਬ ਹੀ ਹੋਊਗਾ। ਕਿਸੇ ਭਰਾ ਨੂੰ ਲੋੜ ਹੋਵੇ ਵੀਰੇ ਤਾਂ ਉਹ ਬਾਈ ਨਾਲ ਸੰਪਰਕ ਕਰ ਲਿਓ ਯਾਰ। ਤੇ ਨੰਬਰ ਬਾਈ ਦਾ ਹੈਗਾ ਸਤਾਨਵੇਂ ਸੱਤ ਸੌ ਛਿਆਨਵੇਂ ਛਿਆਹਠ ਦੋ ਸੌ ਸਤਾਸੀ ਤੇ ਬਾਈ ਦਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਛਿਆਨਵੇਂ ਛਿਆਹਠ ਦੋ ਸੌ ਸਤਾਸੀ।
ਸੱਤ ਸੌ ਛਿਆਨਵੇਂ ਛਿਆਹਠ ਦੋ ਸਤਾਸੀ।
ਇਹ ਨੰਬਰ ਬਾਈ ਦਾ ਹੈਗਾ, ਪਿੰਡ ਰਾਜੋਮਾਜਰਾ, ਧੂਰੀ ਦੇ ਕੋਲ। ਗਊ ਬਹੁਤ ਚੰਗੀ ਆ। ਕਿਸੇ ਭਰਾ ਨੂੰ ਲੋੜ ਆ ਵੀਰੇ ਗਊ ਦੀ ਤਾਂ ਬਾਈ ਨਾਲ ਗੱਲ ਕਰ ਲਿਓ ਫੋਨ ਤੇ ਜੀ।